ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜੋ ਖੜੇ ਆ ਜੀ ਪਿੰਡ ਕੋਠੇ ਜਗੜੇ, ਠੀਕ ਹੈ, ਕੋਟਭਾਈ ਦੇ ਵਿੱਚ ਪੈਂਦੇ ਆ। ਤੇ ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਹਨੇ ਚੈਨਲ ਨੂੰ ਫੋਲੋ ਨਹੀਂ ਕੀਤਾ ਉਹ ਫੋਲੋ ਜ਼ਰੂਰ ਕਰ ਲਿਓ, ਠੀਕ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਗਾਂ ਦੀ ਵੀਡੀਓ ਲੈ ਕੇ ਆਏ ਹਾਂ। ਇੱਕ ਗਾਂ ਗੱਭਣ ਆ, ਇੱਕ ਸੂਈ ਵੀ ਆ, ਠੀਕ ਹੈ। ਜਿਹੋ ਜਿਹਾ ਵੀ ਪਸ਼ੂ ਲੈਣਾ ਹੋਵੇ ਅਗਲੇ ਨੇ ਆਪਣੇ ਨਾਲ ਗੱਲਬਾਤ ਕਰ ਸਕਦਾ। ਨੰਬਰ ਆਪਣਾ ਅਠੱਤਰ ਇੱਕ ਛਿਆਲੀ ਇਕਾਹਠ ਤਿੰਨ ਅਠਾਨਵੇਂ ਹੈ। ਜੇਕਰ ਚੈਨਲ ਤੇ ਹੀ ਵੀਡੀਓ ਪਵਾਉਣੀ ਹੋਵੇ ਪਸ਼ੂ ਦੀ, ਟਰੈਕਟਰ ਦੀ, ਆਦ ਕਾਸੇ ਦੀ ਵੀ, ਠੀਕ ਆ, ਉਹ ਆਪਣੇ ਨਾਲ ਗੱਲਬਾਤ ਕਰ ਸਕਦਾ। ਤੇ ਆਜੋ ਗਾਂ ਵਿਖਾਈ ਲੈ ਜਾ ਹੈ ਨੂੰ
ਨੇੜੇ ਜਾ ਵੜਾ।
ਇੱਥੇ ਬੰਨ ਲਾ। ਆ ਜਾ ਬਈ, ਆਜੋ ਜੀ, ਆਪਾਂ ਨੇੜੇ ਕਰਕੇ ਥਣ ਥੁਣ ਵਿਖਾ ਦਈਏ। ਬੰਨ ਲਾ ਬਾਈ ਗਾਂ, ਹੱਥ ਹੁੱਥ ਮਾਰ ਕੇ ਵਿਖਾ ਦੇ ਬਾਈ।
ਆ ਮਾਰ ਬੈਠ ਦੇ ਹੱਥ।
ਐ ਠੰਡੀ ਸੀਲ ਆ ਬਾਈ।
ਠੰਡੀ ਸੀਲ ਬਾਈ, ਜਿਵੇਂ ਭਲਾ ਦੋਵੇਂ ਪਾਸੇ ਬੈਠ ਕੇ ਚੋਈ ਜਾਵੇ।
ਠੀਕ ਹੈ। ਹੋ ਉੱਥੇ ਖੜ ਬਾਈ, ਹੋ ਉੱਥੇ ਖੜ।
ਦੁੱਧ ਤੀਹ ਕਿਲੋ ਪਾਉ।
ਆ ਜਾ ਬਈ ਮੇਰੇ ਨੇੜੇ।
ਕੱਢਦੀ ਹੈ ਤੈਨੂੰ।
ਨਾਂ ਕੀ ਹੈ ਬਈ ਆਪਣਾ ਜੀ?
ਨਾ ਮੇਰਾ ਬਾਈ ਗੋਰਾ ਸਿੰਘ, ਕੋਠੇ ਜਗੜਿਆਂ।
ਠੀਕ ਹੈ, ਪਿੰਡ ਕੋਠੇ ਜਗੜੇ। ਠੀਕ ਹੈ ਬਾਈ ਜੀ। ਤੇ ਜਿਹੜੀ ਆ ਗਾਂ ਇਹ ਕਿਹੜੀ ਕੁਆਲਿਟੀ ਚ ਪੈਂਦੀ ਹੈ ਬਾਈ?
ਇਹ ਦੋਗਲੇ ਜਿਹੇ ਅੰਗ ਚ ਪੈਂਦੀ ਹੈ ਜੀ।
ਦੋਗਲੇ ਜੰਗ ਚ। ਤੇ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਸੂਗੀ।
ਦੂਜਾ ਸੂਗੀ।
ਹਾਂਜੀ, ਪਿਛਲੇ ਸੂਏ ਦਿੱਤਾ ਬਾਈ ਤੇਈ ਕਿਲੋ ਦੁੱਧ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ? ਬਾਈ ਤੇਈ ਲੀਟਰ।
ਹਾਂ,
ਇਸ ਵਾਰ ਕਿੰਨੀ ਉਮੀਦ ਹੈ?
ਇਸ ਵਾਰ ਤੀਹ ਦੀ ਉਮੀਦ ਹੈਗੀ ਹੈ ਜੀ।
ਠੀਕ ਹੈ। ਤੇ ਦਿਨ ਕਿੰਨੇ ਬਾਕੀ ਹੈ ਇਹਦੇ?
ਦਿਨ ਅਜੇ ਕੱਢਦੀ ਹੈ ਪੰਜ ਸੱਤ ਦਿਨ ਜੀ।
ਪੰਜ ਸੱਤ ਦਿਨ ਲੈਂਦੀ ਹੈ।
ਹਾਂਜੀ
ਤੇ ਭਾਅ ਕੀ ਹੈ ਬਾਈ ਇਹਦਾ?
ਭਾਜੀ, ਮੰਗਣ ਨੂੰ ਤਾਂ ਕਿੰਨੇ ਕਰੀਏ ਅੱਗੇ, ਪੈਂਹਠ ਹਜ਼ਾਰ ਦੀ ਵੈੜ ਦੇ ਦੇਣੀ।
ਠੀਕ ਹੈ। ਤੇ ਮੋਬਾਈਲ ਨੰਬਰ ਦੱਸ ਦਿਓ ਉਹਦਾ।
ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਚੁਰਾਸੀ ਜ਼ੀਰੋ ਬਾਰਾਂ ਇੱਕੀ।
ਠੀਕ ਹੈ, ਇਸ ਨੰਬਰ ਤੇ ਬਾਈ ਫੋਨ ਕਰ ਸਕਦੇ ਆ ਜੇਕਰ ਕਿਸੇ ਨੇ ਇਹ ਵੈੜ ਲੈਣੀ ਹੋਵੇ। ਤੇ ਆਹ ਸੂਈ ਹੈ, ਆਹ ਸੂਈ ਵਿਖਾ ਦੇ ਬਾਈ।
ਇਹ ਸੂਈ ਸਵਾਈ ਹੈ ਜੀ।
ਠੀਕ ਹੈ, ਆਹ ਸੂਈ ਗਾਂ ਬਾਈ। ਠੀਕ ਹੈ, ਥੋੜੀ ਹਾਂ।
ਇਹ ਵੀ ਬਹੁਤ ਠੰਡੀ ਸੀਲ ਹੈ ਜੀ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣ ਵਾਲੇ ਨੀਲੀ ਰਾਵੀ ਮੈਂਹ। ਦੇਖ ਸਕਦੇ ਹੋ ਸਿੰਗ ਥੋੜਾ ਜਿਹਾ ਖੁੱਲਾ ਮੈਂਹ ਦਾ, ਠੀਕ ਹੈ, ਪਰ ਨੀਲੀ ਰਾਵੀ ਪਿਓਰ ਪੈਂਦੀ ਹੈ ਬਈ। ਤੋਰਦੇ ਹਨ। ਬਾਕੀ ਡਿਟੇਲ ਇਹਦੀ ਬਾਈਆਂ ਤੋਂ ਲੈ ਕੇ ਸ਼ੇਅਰ ਕਰਦੇ ਆਪਾਂ। ਐ ਨੂੰ ਮੋੜ ਲਾ ਬਾਈ, ਐ ਨੂੰ ਮੋੜ ਲਾ। ਥਣ ਥੁਣ ਪੂਰਾ ਜਿਹੜਾ ਚੰਗਾ ਲੱਗਿਆ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਠੀਕ ਹੈ, ਪੂਛ ਵੀ ਜਿਹੜੀ ਚਿੱਟੀ ਆ। ਲੇਵਾ ਦਿਖਾ ਦਿਆ ਕੇ ਨੇੜੇ। ਥਣ ਫਲੀਆਂ ਵਰਗੇ ਥਣ ਆ, ਚਾਰੇ ਪੋਲੇ ਪੋਰੇ ਜਮਾਂ ਐਨ ਨਜ਼ਾਰੇ ਵਾਲੇ, ਠੀਕ ਹੈ, ਭਾਵੇਂ ਜਵਾਕ ਚੋਈ ਜਾਵੇ।
ਚੁਆਈ ਚੁਈ ਦੀ ਬਹੁਤ ਚੁਆਈ ਚੁਈ ਦੀ ਬਹੁਤ ਸਾਫ ਹੈ ਬਾਈ, ਸੀਲ ਠੰਡੀ ਹੈ।
ਤੇ ਬੱਚਾ ਉਹ ਨਾਲ ਬਾਈ?
ਨਹੀਂ, ਬੱਚਾ ਹੈ ਨਹੀਂ ਜੀ, ਗੱਭਣ ਹੈ ਤਿੰਨ ਮਹੀਨਿਆਂ ਦੀ, ਦੁੱਧ ਛੇ ਕਿਲੋ ਹੈ ਦੋਵਾਂ ਟਾਈਮਾਂ ਦਾ।
ਠੀਕ ਹੈ, ਲੈ ਮਾੜਾ ਪਿੱਛੇ ਨੂੰ ਹੋ ਜਾ ਇਹਨੂੰ, ਇੱਧਰ ਹੋ ਜਾ। ਹੁਣ ਦੱਸੀ ਬਾਈ ਇਹਦੀ ਡਿਟੇਲ।
ਇਹ ਬਾਈ ਤਿੰਨ ਮਹੀਨੇ ਦੀ ਗੱਭਣ ਹੈ, ਛੇ ਕਿਲੋ ਦੁੱਧ ਹੈ, ਥਾਪੀ ਤੇ ਮਿਲਦੀ ਹੈ ਦੋਵਾਂ ਟਾਈਮ।
ਠੀਕ ਹੈ, ਠੀਕ ਹੈ। ਚੈੱਕ ਪਾਸ ਕਰਾ ਕੇ ਦਿਓਗੇ?
ਚੈੱਕ ਪਾਸ ਕਰਾਈ ਆ, ਆਪਣੀ ਕਰਾਈ ਹੈ, ਜਿਹੜਾ ਕੋਈ ਵੀਰ ਭਰਾ ਆਉਂਦਾ ਨੇੜੇ ਦੂਰੋਂ ਉਹਦੀ ਚੈੱਕ ਕਰਾ ਕੇ ਲੈ ਕੇ।
ਠੀਕ ਹੈ। ਤੇ ਬਾਕੀ ਬਈ ਭਾ ਬਾਈ ਨਾਲ ਫੋਨ ਤੇ ਕਰ ਸਕਦੇ ਹੋ, ਠੀਕ ਹੈ। ਜੇਕਰ ਨੀਲੀ ਰਾਵੀ ਮੈਂਹ ਚੈੱਕ ਪਾਸ ਕਰਾ ਕੇ ਲਿਜਾ ਸਕਦਾ, ਦੁੱਧ ਜਿਹੜਾ ਬਾਈ ਨੇ ਦੱਸਤਾ ਓਨਾ ਹੀ ਨਿਕਲੂਗਾ, ਠੀਕ ਹੈ।
ਹਾਂ, ਪਾ ਪਾ ਇਹਦਾ ਫੋਨ ਤੇ ਹੋਊਗਾ ਜੀ।
ਤੇ ਬਾਕੀ ਜਿਹੜੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਵੀ ਬਹੁਤ ਪਿਆਰ ਕਰਦੇ ਰਹੇ ਆ ਵੀਡੀਓ ਨੂੰ, ਜਿਸ ਤਰ੍ਹਾਂ ਇਸ ਤਰ੍ਹਾਂ ਹੀ ਇਸ ਵੀਡੀਓ ਨੂੰ ਪਿਆਰ ਕਰਿਓ, ਠੀਕ ਹੈ। ਜੇਕਰ ਕਿਸੇ ਨੇ ਲੈਣੇ ਹੋਣ, ਸੀਲ ਕੁੱਕੜ ਹੈ ਪਿਓਰ, ਆਪਦਾ ਚੈੱਕ ਕਰਕੇ ਵੇਖ ਸਕਦੇ ਹੋ, ਠੀਕ ਹੈ।
ਛੱਡ ਦੇ ਯਾਰ, ਕੋਈ ਗੱਲ ਨਹੀਂ। ਤੇ ਪੱਠੇ ਬਹੁਤ ਚੰਗੇ ਆ ਬਾਈ, ਕਿਸੇ ਨੇ ਲੈ ਕੇ ਜਾਣੇ ਹੋਣ ਤਾਂ ਬਾਈਆਂ ਨਾਲ ਗੱਲਬਾਤ ਕਰ ਸਕਦਾ।